ਮੁਰਾਦਾਬਾਦ ਤੋਂ ਖਬਰ ਹੈ। ਮੁਰਾਦਾਬਾਦ ਦੇ ਵਿੱਚ ਇੱਕ ਕੈਂਡੀਡੇਟ ਐਲਾਨਿਆ ਗਿਆ ਸੀਗਾ, ਉਹ ਵੀ ਭਾਜਪਾ ਦਾ ਸੀ। ਹਾਰਟ ਅਟੈਕ ਦੇ ਨਾਲ ਉਹਦੀ ਜਾਨ ਚਲੀ ਗਈ। ਯਾਨੀ ਕਿ ਉੱਥੇ ਹੁਣ ਇੱਕ ਪਾਸੇ ਸੋਗ ਦੀ ਲਹਿਰ ਹੈ ਤੇ ਦੂਜੇ ਪਾਸੇ ਉਮੀਦਵਾਰ ਨਵਾਂ ਐਲਾਨਣਾ ਪਵੇਗਾ।
ਉਹਨਾਂ ਦਾ ਨਾਮ ਹੈ ਜੀ ਸਰਵੇਸ਼ ਕੁਮਾਰ, ਕੁੰਵਰ ਸਰਵੇਸ਼ ਕੁਮਾਰ। 72 ਕੁ ਸਾਲ ਦੀ ਇਹਨਾਂ ਦੀ ਉਮਰ ਸੀ। ਯੂਪੀ ਦੇ ਜਿਹੜੇ ਪ੍ਰਧਾਨ ਨੇ ਭੁਪਿੰਦਰ ਚੌਧਰੀ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਨੂੰ ਹਾਰਟ ਅਟੈਕ ਹੋ ਗਿਆ।
ਮੁਰਾਦਾਬਾਦ ਤੋਂ ਖਬਰ ਹੈ। ਮੁਰਾਦਾਬਾਦ ਦੇ ਵਿੱਚ ਇੱਕ ਕੈਂਡੀਡੇਟ ਐਲਾਨਿਆ ਗਿਆ ਸੀਗਾ, ਉਹ ਵੀ ਭਾਜਪਾ ਦਾ ਸੀ। ਉਮਰ ਕਾਫੀ ਸੀਗੀ, ਹਾਰਟ ਅਟੈਕ ਦੇ ਨਾਲ ਉਹਦੀ ਜਾਨ ਚਲੀ ਗਈ। ਯਾਨੀ ਕਿ ਉੱਥੇ ਹੁਣ ਇੱਕ ਪਾਸੇ ਸੋਗ ਦੀ ਲਹਿਰ ਹੈ ਤੇ ਦੂਜੇ ਪਾਸੇ ਉਮੀਦਵਾਰ ਨਵਾਂ ਐਲਾਨਣਾ ਪਵੇਗਾ।
ਬਿਲਕੁਲ ਜੀ, ਹੋ ਸਕਦਾ ਉੱਥੇ ਆਖਰੀ ਦੌਰ ਦੇ ਵਿੱਚ ਚੋਣ ਕਰਾ ਦਿੱਤੀ ਜਾਵੇ, ਕਿਉਂਕਿ ਚੋਣ ਤਾਂ ਚੱਲ ਰਹੀ ਹੈ ਜੇ। ਉਹਨਾਂ ਦਾ ਨਾਮ ਹੈ ਜੀ ਸਰਵੇਸ਼ ਕੁਮਾਰ, ਕੁੰਵਰ ਸਰਵੇਸ਼ ਕੁਮਾਰ। 72 ਕੁ ਸਾਲ ਦੀ ਇਹਨਾਂ ਦੀ ਉਮਰ ਸੀ। ਯੂਪੀ ਦੇ ਜਿਹੜੇ ਪ੍ਰਧਾਨ ਨੇ ਭੁਪਿੰਦਰ ਚੌਧਰੀ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਨੂੰ ਹਾਰਟ ਅਟੈਕ ਹੋ ਗਿਆ, ਉਹਦੇ ਕਰਕੇ ਇਹ ਦੌਰਾਨੇ ਚੋਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਤੇ ਉੱਥੇ ਚੋਣ ਕਮਿਸ਼ਨ ਨੇ ਫੈਸਲਾ ਕਰਨਾ, ਫੈਸਲਾ ਕੀ ਹੁੰਦਾ ਇਹ ਸਮਾਂ ਦੱਸੇਗਾ। ਮੇਰਾ ਖਿਆਲ ਹੈ ਹੋ ਸਕਦਾ ਕਿ ਅਜੇ ਤਾਂ ਪਹਿਲਾ ਗੇੜ ਹੀ ਹੋਇਆ, 6 ਗੇੜ ਪਏ ਨੇ। ਹੋ ਸਕਦਾ ਚੋਣ ਕਮਿਸ਼ਨ ਨਵਾਂ ਮੌਕਾ ਦੇ ਕੇ ਉੱਥੇ ਆਖਰੀ ਗੇੜ ਦੇ ਵਿੱਚ ਚੋਣ ਕਰਵਾ ਦੇਵੇ ਬਾਕੀ ਚੋਣ ਕਮਿਸ਼ਨ ਨੇ ਫੈਸਲਾ ਕਰਨਾ, ਨਿਰਭਰ ਉਹਦੇ ਤੇ ਕਰ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।